ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ Gurudwara Nada Sahib ਪਾਤਸ਼ਾਹੀ ਦਸਵੀਂ ਦੇ ਦਰਸ਼ਨ ਕਰਾਵਾਂਗੇ ਤੇ ਉੱਥੋਂ ਦੇ ਸੰਪੂਰਨ ਇਤਿਹਾਸ ਦੇ ਬਾਰੇ ਜਾਣਕਾਰੀ ਦੇਵਾਂਗੇ। ਆਜੋ ਜੀ, ਮਿਲਦੇ ਹਾਂ ਬਲੌਗ ਦੇ ਵਿੱਚ। ਇਹ ਆਪਾਂ ਪਹੁੰਚ ਗਏ ਜੀ ਰਾਮਗੜ੍ਹ, ਇੱਧਰ ਫਨ ਸਿਟੀ ਹੈ। ਇਹ ਆਪਾਂ ਰਾਮਗੜ੍ਹ ਪਹੁੰਚ ਗਏ ਜੀ, ਉਹ ਪਿੱਛੇ ਫਨ ਸਿਟੀ ਲੰਘ ਕੇ ਗਈ ਆ। ਇਹ ਫਲਾਈਓਵਰ ਤੋਂ ਆਪਾਂ ਨੀਚੇ ਨੂੰ ਹੁੰਨੇ ਆ ਤਾਂ ਰਾਮਗੜ੍ਹ ਆ, ਤੇ ਲੈਫਟ ਸਾਈਡ ਡੇਰਾਬੱਸੀ ਨੂੰ ਜਾਂਦਾ ਇਹ ਰੋਡ, ਸਿੱਧਾ Panchkula ਨੂੰ ਜਾਂਦਾ। Gurudwara Nada Sahib Panchkula ਦੇ ਵਿੱਚ ਪੈਂਦਾ ਬਾਈ। ਬਾਈ ਨੇ ਵੀ ਕੈਮਰਾ ਲਾ ਰੱਖਿਆ ਹੈ।
ਹਾਂਜੀ ਵੀਰ ਜੀ।
ਹਾਂਜੀ ਵੀਰੇ, ਕੀ ਹਾਲ ਹੈ?
ਵਧੀਆ ਇੱਕਦਮ, ਤੁਸੀਂ ਸੁਣਾਓ, ਠੀਕ ਹੋ?
ਵਧੀਆ ਵਧੀਆ।
ਹੋਰ ਕੀ ਹਾਲ ਚਾਲ ਜੀ ਸਾਰਿਆਂ ਦੇ?
ਵਧੀਆ ਵਧੀਆ, ਠੀਕ ਹੈ।
ਵਧੀਆ ਜੀ, ਚਲੋ।
ਇਹ ਕੈਮਰਾ ਕਾਹਦੇ ਵਾਸਤੇ ਲਾਇਆ ਵੀਰੇ?
ਵੀਰੇ, ਆਪਾਂ ਵੀ ਵਲੋਗਿੰਗ ਕਰਦੇ।
ਅੱਛਾ।
ਆਪਾਂ ਸ਼ਾਰਟ ਵੀਡੀਓ ਪਾਉਂਦੇ ਆ ਜੀ।
Short video?
ਹਾਂਜੀ।
ਅੱਛਾ, ਸ਼ਾਰਟ ਵੀਡੀਓ ਬਣਾ ਕੇ ਪਾਉਣਾ। ਚਲਾ ਕੇ ਤਾਂ ਦਿਖਾ ਦੇ ਮਾੜਾ ਜਿਹਾ ਇਹਨੂੰ, ਕਿਵੇਂ ਇਹ ਚੱਲੂ।
ਆ ਲਓ, ਮੈਂ ਚਲਾ ਦਿੰਦਾ। ਆ ਚੱਲ ਗਿਆ ਜੀ, ਦੇਖੋ।
ਅੱਛਾ, ਇਹ ਚੱਲ ਗਿਆ ਹੁਣ।
ਹਾਂ।
ਇਹ ਰਿਕਾਰਡਿੰਗ ਕਰਦਾ। ਇਹ ਕਿੰਨਾ ਟਾਈਮ ਰਿਕਾਰਡਿੰਗ ਕਰਦਾ ਹੈ?
ਇਹਦੀ ਬੈਟਰੀ ਲਗਭਗ 1-1.5 ਘੰਟਾ ਕੱਢਦੀ।
ਅੱਛਾ, ਇੱਕ ਵਾਰੀ ਚਾਰਜ ਕਰਕੇ 1.5 ਘੰਟਾ ਕੱਢ ਜਾਂਦਾ ਹੈ। ਇੱਧਰ ਫਲਾਈਓਵਰ ਦਾ ਕੰਮ ਚੱਲੀ ਜਾਂਦਾ ਹਨਾ?
ਹੂੰ।
ਕਾਫੀ ਟਾਈਮ ਤੋਂ ਚੱਲ ਰਿਹਾ ਹੈ ਕੰਮ ਜਾਂ ਹਨਾ, ਕੰਪਲੀਟ ਕਰਿਆ ਨਹੀਂ ਇਹਨਾਂ ਨੇ।
ਹਾਂ, ਪਰ ਇਹ इससे फायदा बहुत हो जाएगा। यहाँ ਬਹੁਤ ਐਕਸੀਡੈਂਟ ਹੋਏ ਕਰਾਤੇ ਪਹਿਲਾਂ, ਜਿਹੜਾ ਅੱਗੇ ਉਹ ਕੱਟ ਹੈ ਨਾ ਉੱਥੇ, ਹੁਣ ਉਹਦਾ ਬਚਾਅ ਹੋ ਜਾਊਗਾ।
ਇੱਧਰ ਕਿਹੜਾ ਸੈਕਟਰ ਪੈ ਜਾਂਦਾ ਹੈ?
ਇਹ ਹੈਗਾ ਜੀ 26 ਸੈਕਟਰ। ਇਹ 27 ਸ਼ੁਰੂ ਆ, ਇਸ ਤੋਂ ਅੱਗੇ 26 ਆ ਜਾਊਗਾ ਫਿਰ।
ਸੈਕਟਰ 27 ਹੈ, ਹਨਾ?
ਹਾਂਜੀ। ਤੇ ਇੱਧਰ ਬੈਲਟ ਹੈਗੀ ਆ।
ਸੈਕਟਰ 27 Panchkula.
ਹਾਂ, ਇੱਧਰ ਬੈਲਟ ਹੈਗੀ ਆ 28, 27, 26, 25।
ਇਹ ਆਪਾਂ ਪਹੁੰਚ ਗਏ ਇੱਧਰ ਲੈਫਟ ਸਾਈਡ ਸੈਕਟਰ 25 ਆ।
ਆਹ ਬਿਲਡਿੰਗਾਂ ਜਿਹੀਆਂ ਬਹੁਤ ਟਾਈਮ ਦੀਆਂ ਬਣ ਰਹੀਆਂ ਨੇ, ਹਨਾ?
ਬਹੁਤ, ਹਾਂਜੀ। ਇਹਨਾਂ ਤੇ ਰੋਕ ਲਗਾ ਦੀ ਸੀਗੀ ਨਾ ਇਹਨਾਂ ਨੇ, TBRL ਵਾਲਿਆਂ ਨੇ, DRDO ਵਾਲਿਆਂ ਨੇ।
ਕੀ ਕੀ ਚੱਕਰ ਕੀ ਹੈ ਇਹਦਾ?
ਇਹ ਕਹਿੰਦੇ ਇਹਨਾਂ ਦੀ ਹਾਈਟ ਜ਼ਿਆਦਾ, ਉਹਨਾਂ ਦਾ ਸਾਰਾ ਏਰੀਆ ਦਿਖਦਾ।
ਅੱਛਾ,
ਹੂੰ।
ਠੀਕ ਹੈ, ਸਟੇ ਲੱਗੀ ਹੋਈ ਆ।
ਜੀ।
ਕਾਫੀ ਟਾਈਮ ਤੋਂ ਹੀ ਖੜੀਆਂ ਨੇ ਇਹ ਬਿਲਡਿੰਗਾਂ ਜਿਹੀਆਂ, ਹਨਾ? ਕਦੇ ਕੰਮ ਜਾਂ ਆਹ ਪੇਂਟ ਜੇ ਦਾ ਚੱਲ ਪਿਆ ਸੀ ਹੁਣ ਵਿੱਚ ਨੂੰ
ਹਾਂ, ਇਹਦੇ ਸਟੇ ਲਾ ਦੀ ਤੀ। ਹਾਂ, ਸਟੇ ਲਾ ਦਿੱਤੀ, ਸਟੇ ਬੰਦੇ ਨੇ ਫਿਰ ਹਟਵਾ ਲਈ, ਹਟਵਾ ਕੇ ਇੱਕ ਬਿਲਡਿੰਗ ਤੇ ਪੇਂਟ ਦਾ ਕੰਮ ਪੂਰਾ ਕਰ ਦਿਆ, ਦੁਬਾਰਾ ਫਿਰ ਸਟੇ ਲੱਗੀ।
ਦੁਬਾਰੇ ਫੇਰ ਲਾਤੀ ਉਹਨਾਂ ਨੇ।
ਹਾਂ, ਬਹੁਤ।
ਕਿੰਨਾ ਨੁਕਸਾਨ ਹੈ ਯਾਰ, ਹਨਾ? ਜਿਹੜੇ ਲੋਕਾਂ ਨੇ ਫਲੈਟ ਲਏ ਨੇ ਉਹਨਾਂ ਦਾ ਵੀ ਬੜਾ ਨੁਕਸਾਨ ਹੈ।
ਹੂੰ।
ਚਲੋ, ਇੱਧਰ ਦੋਨੇ ਸਾਈਡ ਤੇ ਨਾ ਪਹਾੜੀਆਂ ਨੇ ਬਾਈ। ਆਹ ਜਿਹੜਾ ਪੁਲ ਦੇਖ ਰਹੇ ਹੋ ਤੁਸੀਂ, ਇਹ ਮਤਲਬ ਜਾਨਵਰਾਂ ਵਾਸਤੇ, ਜੰਗਲੀ ਜਾਨਵਰਾਂ ਵਾਸਤੇ ਉੱਪਰ ਨੂੰ ਬਣਾਇਆ ਸੀ ਇਹ ਪੁਲ, ਤਾਂ ਕਿ ਜਾਨਵਰ ਉੱਪਰੋਂ ਪਹਾੜੀ ਕ੍ਰੋਸ ਕਰਕੇ ਦੂਜੀ ਪਹਾੜੀ ਤੇ ਜਾ ਸਕਦੇ ਆ। ਪਰ ਬਈ ਲੋਕਾਂ ਦਾ ਤੁਹਾਨੂੰ ਪਤਾ ਹੀ ਆ, ਉੱਪਰ ਜਾਲੀਆਂ ਵੀ ਲਾਈਆਂ ਸੀ ਲੋਹੇ ਦੀਆਂ ਕਿ ਕੋਈ ਵੀ ਜਾਨਵਰ ਨੀਚੇ ਨਾ ਗਿਰੇ। ਪਤੰਦਰ ਜਾਲੀਆਂ ਹੀ ਪੱਟ ਕੇ ਲੈ ਗਏ। ਦੱਸ ਕੀ ਕਰੀਏ ਬਾਈ,
ਹਾਂ, ਸੱਚੀ ਗੱਲ ਹੈ, ਜਾਲੀਆਂ ਲਾਈ ਸੀ ਸਰਕਾਰ ਨੇ।
ਜਾਲੀਆਂ ਹੀ ਪੱਟ ਕੇ ਲੈ ਗਏ। ਇਹ ਆਪਾਂ ਪਹੁੰਚ ਗਏ ਮੋਰਨੀ ਟੀ ਪੁਆਇੰਟ ਤੇ। ਇੱਧਰ ਰਾਈਟ ਸਾਈਡ ਮੋਰਨੀ ਟੀ ਪੁਆਇੰਟ ਆ। ਇਹ ਰਸਤਾ ਮੋਰਨੀ ਨੂੰ ਜਾਂਦਾ ਬਾਈ। ਤੇ ਇਹ ਆ ਗਿਆ ਬੋਰਡ ਸ਼੍ਰੀ Gurudwara Nada Sahib. ਸਲਿੱਪ ਰੋਡ ਹੋ ਜਾਓ ਇੱਥੋਂ। ਕੰਮ ਕਰਕੇ ਲੋਕ ਰਾਜੀ ਨਹੀਂ ਹਨਾ ਯਾਰ, ਚੋਰੀਆਂ ਚਾਰੀਆਂ ਕਰੀ ਜਾਂਦੇ ਪਤਾ ਨਹੀਂ।
ਹੂੰ।
ਜਾਲੀ ਵਧੀਆ ਲਾਈ ਹੋਈ ਸੀਗੀ ਵੀ ਜਾਨਵਰ ਚੱਲ ਕੋਈ ਨੀਚੇ ਨਾ ਗਿਰ ਜੇ,
ਹਾਂ, ਪੇਂਟ ਪੁੰਟ ਸਾਰਾ ਕਰਾਤਾ ਸਰਕਾਰ ਨੇ।
ਜਾਲੀ ਇਹ ਗੈਪ ਕਰਤੀ। ਇੱਧਰ ਬਾਈ ਲੈਫਟ ਸਾਈਡ ਤੇ ਪਾਰਸ ਹਸਪੀਟਲ ਆ। ਹੁਣ ਆਪਾਂ ਬਸ ਪਹੁੰਚ ਗਏ Nada Sahib.
ਨਵੀਂ ਪਾਰਕਿੰਗ।
ਇਹ ਬਈ ਨਵੀਂ ਪਾਰਕਿੰਗ ਬਣੀ ਹੈਗੀ, ਹੁਣ ਚਲਾਤੀ, ਕਰਤੀ ਓਪਨਿੰਗ ਇਹਦੀ। ਗੁਰਦੁਆਰਾ ਸਾਹਿਬ 'ਚ ਨਵੀਂ ਪਾਰਕਿੰਗ ਬਣੀ ਆ ਇਹ, ਪਹਿਲਾਂ ਇੱਥੇ ਪਾਰਕਿੰਗ ਨਹੀਂ ਹੁੰਦੀ ਸੀ। ਮਤਲਬ ਪੂਰਨਮਾਸ਼ੀ ਤੇ ਐਤਵਾਰ ਬਹੁਤ ਜ਼ਿਆਦਾ ਭਰਦਾ ਬਈ ਇੱਥੇ। ਪੂਰਨਮਾਸ਼ੀ ਨੂੰ ਤਾਂ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਮਿਲਦੀ। ਇਧਰੋਂ ਮਾਜਰੀ ਚੌਂਕ ਤੱਕ, ਇਧਰੋਂ ਰਾਮਗੜ੍ਹ ਵਾਲੀ ਸਾਈਡ ਪੂਰਾ ਜਾਮ ਲੱਗ ਜਾਂਦਾ। ਇਹ Gurudwara ਦੀ ਐਂਟਰੀ ਆ। ਇੱਧਰ ਪਾਰਕਿੰਗ ਆ, ਨੀਚੇ ਬੇਸਮੈਂਟ 'ਚ, ਫਿਰ ਉੱਪਰ, ਫਿਰ ਉਦੋਂ ਉੱਪਰ ਇੱਕ ਪਾਰਕਿੰਗ ਇੱਧਰ ਆ। ਆ ਜਾਓ ਜੀ, ਦਰਸ਼ਨ ਕਰੋ।
ਹੈਲੋ। ਨਰ ਨਿਧ ਨਾਮ ਸਮਾਏ ਬਰਸੈ ਮੇਘ ਸਖੀ ਹਰ ਪਾਹਨ ਆਏ।
ਇੱਧਰ ਆ ਜੀ ਸੱਜੇ ਪਾਸੇ
ਬਰਸੈ ਮੇਘ ਸਖੀ ਹਰ ਪਾਹਨ ਆਏ।
ਲੰਗਰ ਸਾਹਿਬ, ਇੱਧਰ ਜੋੜਾ ਘਰ ਆ ਗੁਰਦੁਆਰਾ ਸਾਹਿਬ ਦੀ ਡਿਉਢੀ ਦੇ ਨਾਲ ਹੀ ਖੱਬੇ ਪਾਸੇ। ਇੱਧਰ ਸਰਾਂ ਵੀ ਬਣੀ ਹੋਈ ਆ ਬਾਈ, ਗੁਰੂ ਗੋਬਿੰਦ ਸਿੰਘ ਨਿਵਾਸ। ਜੇ ਕਿਸੇ ਯਾਤਰੂ ਨੇ ਰਹਿਣਾ ਗਾ, ਇੱਥੇ ਕਮਰਾ ਮਿਲ ਜਾਂਦਾ।
ਬਰਸੈ ਮੇਘ ਸਖੀ ਹਰ ਪਾਹਨ ਆਏ। ਬਰਸੈ ਮੇਘ ਸਖੀ ਹਰ ਪਾਹਨ ਆਏ। ਬਰਸੈ ਮੇਘ ਸਖੀ ਹਰ ਪਾਹਨ ਆਏ।
ਕੜਾਹ ਪ੍ਰਸ਼ਾਦ ਦਾ ਕਾਊਂਟਰ ਇੱਧਰ ਖੱਬੇ ਪਾਸੇ ਹੈ ਜੀ, ਜਦੋਂ ਆਪਾਂ ਗੁਰਦੁਆਰਾ ਸਾਹਿਬ ਚ ਐਂਟਰ ਕਰ ਜਾਂਦੇ ਹਾਂ।
ਹਮ ਬਿਸਮ ਪਈ ਮੋਹਿ ਹਮਰਾ ਮਨ ਮੋਹਿਓ ਮਨ ਮੋਹਿਓ ਓ ਹਮਰਾ ਮਨ ਮੋਹਿਓ ਮਨ ਮੋਹਿਓ ਗੁਰ ਮੋਹਨ। ਹਮ ਬਿਸਮ ਪਈ ਮੁਖ ਲਾਗੀ।
ਹਮ ਬਿਸਮ ਪਈ ਮੁਖ ਲਾਗੇ, ਹਮ ਮਨ ਮੋਹਿਓ ਗੁਰ ਮੋਹਨ, ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ। ਜੋ ਤੁਮਰਾ ਜਸ ਕਹਤੇ ਗੁਰਮਤਿ, ਤਿਨ ਮੁਖ ਭਾਗ ਸੁਭਾਗੀ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ, ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ। ਬੰਧਨ ਪਾਹੇ ਹਰਿ ਰਾਮ ਨਾਮ ਲਿਵ ਲਾਗੇ। ਹਾਂ।
ਇੱਧਰ ਗੁਰਦੁਆਰਾ ਸਾਹਿਬ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਜੀ। ਇੱਧਰ ਕੈਬਨ ਬਣੇ ਹੋਏ ਨੇ ਅਖੰਡ ਪਾਠ ਸਾਹਿਬ ਵਾਸਤੇ। ਵਾਹਿਗੁਰੂ। ਇਹ ਅਖੰਡ ਪਾਠ ਸਾਹਿਬ ਲਈ ਕੈਬਨ ਬਣੇ ਹੋਏ ਨੇ। ਇੱਧਰ ਸੱਚਖੰਡ ਸਾਹਿਬ, ਇੱਥੇ ਮਹਾਰਾਜ ਦਾ ਸੁਖਾਸਨ ਹੁੰਦਾ। ਸੱਚਖੰਡ ਵਸੈ ਨਿਰੰਕਾਰ।
ਪ੍ਰਸਾਦ ਲੈਂਦੇ।
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮੈਂ ਤੇਰੇ ਪਿਆਰੇ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਦਾ ਸਹਿਣਾ।
ਇਹ ਅੱਜ ਦਾ ਹੁਕਮਨਾਮਾ ਸਾਹਿਬ ਆ।
ਸੂਲ ਸੁਰਾਹੀ ਖੰਜਰ ਪਿਆਲਾ
ਇਹ ਸਮਾਂ ਸਾਰਣੀ ਹੈ ਜੀ Gurudwara ਸਾਹਿਬ ਦਾ।
ਕਸਾਈਆਂ ਦਾ ਸਹਿਣਾ।
ਇਹ Gurudwara ਸਾਹਿਬ ਦਾ ਇਤਿਹਾਸ ਹੈ ਜੀ। ਇੱਧਰ Gurudwara ਸਾਹਿਬ 'ਚ ਚਾਹ ਦਾ ਲੰਗਰ ਹੈ ਜੀ। ਲੰਗਰ ਇੱਥੇ 24 ਘੰਟੇ ਚੱਲਦਾ ਜੀ, ਚਾਹੇ ਚਾਹ ਦਾ ਲੰਗਰ ਚਾਹੇ ਪ੍ਰਸ਼ਾਦੇ ਦਾ ਲੰਗਰ, 24 ਘੰਟੇ ਚੱਲਦਾ ਇਹ ਲੰਗਰ ਸਾਹਿਬ। ਇਹ ਛਬੀਲ ਹੈ ਜੀ Gurudwara ਸਾਹਿਬ 'ਚ। ਇੱਧਰ ਜੀ ਪ੍ਰਸ਼ਾਦੇ ਦਾ ਲੰਗਰ ਆ। ਇੱਥੇ 24 ਘੰਟੇ ਲੰਗਰ ਅਵੇਲੇਬਲ ਹੈ ਜੀ, 24 ਘੰਟੇ ਲੰਗਰ ਚੱਲਦਾ ਰਹਿੰਦਾ। Gurudwara ਸਾਹਿਬ ਤੋਂ ਬਾਹਰ ਨਿਕਲਦੀ HDFC ਦਾ ATM ਤੇ ਇੱਧਰ ਦੁਕਾਨਾਂ ਨੇ। ਇੱਥੋਂ ਰੁਮਾਲਾ ਸਾਹਿਬ, ਗੁਰੂ ਮਹਾਰਾਜ ਦੀਆਂ ਫੋਟੋਆਂ ਤੇ ਰਸਤਾਂ ਵਗੈਰਾ ਲੈ ਸਕਦੇ ਆਪਾਂ। ਇਹ ਆ ਜੀ ਸਾਰੀ ਪਾਰਕਿੰਗ, Gurudwara ਸਾਹਿਬ ਦੀ ਪਾਰਕਿੰਗ। ਉਹ ਸਾਹਮਣੇ ਸਰਾਂ, ਜੇ ਕਿਸੇ ਯਾਤਰੂ ਨੇ ਕਮਰਾ ਲੈਣਾ ਤਾਂ ਇੱਥੇ ਰਹਿ ਸਕਦਾ। ਕਮਰਾ ਲੈ ਕੇ ਆਪਣਾ ID proof ਦਿਓ, ਕਮਰਾ ਲੈ ਲਓ। ਇੱਧਰ Gurudwara ਸਾਹਿਬ ਦੀ ਮੈਨੇਜਮੈਂਟ ਦਾ ਦਫ਼ਤਰ ਆ। ਇਹ ਸਾਹਮਣੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੀਵਾਨ ਹਾਲ।
ਇੱਧਰ ਗੁਰਦੁਆਰਾ ਸਾਹਿਬ ਦੀ ਭਾਈ ਨਾਟੂ ਸਾਹਿਬ ਡਿਸਪੈਂਸਰੀ, ਇੱਥੋਂ ਐਲੋਪੈਥੀ, ਆਯੁਰਵੈਦਿਕ, ਹੋਮਿਓਪੈਥੀ ਤੇ ਡੈਂਟਲ ਸੇਵਾਵਾਂ ਮੁਫਤ ਨੇ, ਮੁਫਤ ਦਵਾਈ ਲੈ ਸਕਦੇ ਹੋ। ਹੁਣ ਤੁਸੀਂ ਦਰਸ਼ਨ ਕਰੇ ਨੇ ਜੀ Gurudwara Nada Sahib ਪਾਤਸ਼ਾਹੀ ਦਸਵੀਂ। ਸੋ ਇੱਥੋਂ ਦਾ ਇਤਿਹਾਸ ਹੈ ਜੀ, ਆਪਾਂ ਤੁਹਾਨੂੰ ਸੰਖੇਪ ਦੇ ਵਿੱਚ ਦੱਸਦੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਭੰਗਾਣੀ ਦਾ ਯੁੱਧ ਫਤਿਹ ਕਰਿਆ ਸੀਗਾ, ਉਸ ਤੋਂ ਬਾਅਦ ਮਹਾਰਾਜ ਪੌਂਟਾ ਸਾਹਿਬ ਹੁੰਦੇ ਹੋਏ ਰਾਏਪੁਰ ਰਾਣੀ ਤੋਂ ਮਾਣਕ ਟਾਬਰਾ ਟੋਕਾ ਸਾਹਿਬ ਹੁੰਦੇ ਹੋਏ ਇਸ ਸਥਾਨ ਤੇ ਆ ਕੇ ਮਹਾਰਾਜ ਰੁਕੇ ਸੀ। ਨਾਡੂ ਸ਼ਾਹ ਲਬਾਣੇ ਨੇ ਮਹਾਰਾਜ ਦੀ ਬਹੁਤ ਸੇਵਾ ਕਰੀ। ਮਹਾਰਾਜ ਉਹਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਨੂੰ ਵਰ ਦਿੱਤਾ ਕਿ ਤੇਰਾ ਨਾਮ ਰਹਿੰਦੀ ਦੁਨੀਆ ਤੱਕ ਚਮਕੇਗਾ, ਤੇਰੇ ਨਾਮ ਤੇ ਇਸ ਸਥਾਨ ਦਾ ਨਾਮ ਰੱਖਿਆ ਜਾਵੇਗਾ। ਸੋ ਭਾਈ ਨਾਡੂ ਸ਼ਾਹ ਲਬਾਣੇ ਦੇ ਨਾਮ ਤੇ ਗੁਰਦੁਆਰਾ ਸਾਹਿਬ ਦਾ ਨਾਮ Nada Sahib ਰੱਖਿਆ ਗਿਆ ਹੈ ਜੀ। ਸੋ ਇੱਥੇ ਪੂਰਨਮਾਸ਼ੀ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਪੂਰਨਮਾਸ਼ੀ ਨੂੰ ਮਤਲਬ ਬਹੁਤ ਜ਼ਿਆਦਾ ਸੰਗਤਾਂ ਇਕੱਤਰ ਹੁੰਦੀਆਂ ਨੇ। ਪੂਰਨਮਾਸ਼ੀ ਤੇ ਐਤਵਾਰ ਦਾ ਦਿਨ ਬਹੁਤ ਜ਼ਿਆਦਾ ਭਾਰੀ ਇਕੱਠ ਹੁੰਦਾ ਜੀ ਇੱਥੇ। ਸੋ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਹਜੇ ਤੱਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕਰੇ, ਉਹ ਇੱਕ ਵਾਰੀ ਆ ਕੇ ਜ਼ਰੂਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ। ਹੁਣ ਤੁਸੀਂ ਅਗਲੀ ਵੀਡੀਓ ਕਿੱਥੋਂ ਦੀ ਦੇਖਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰੋ, ਤਾਂ ਜੋ ਅਸੀਂ ਤੁਹਾਨੂੰ ਉਹੀ ਵੀਡੀਓ ਬਣਾ ਕੇ ਅਪਲੋਡ ਕਰ ਸਕੀਏ। ਧੰਨਵਾਦ।